ਲੋ ਬਈ, ਅੱਜ ਨਵੇਂ ਸੁਹਾਗੇ ਦਾ ਉਦਘਾਟਨ ਕਰਨ ਲੱਗੇ, ਵਾਹੁਣ ਲੱਗੇ ਅੱਜ ਇਹਦੇ ਨਾਲ। ਇੱਕ ਹਲ ਤੋਰੇ ਖੋਲ ਤੇ ਤੇ ਸੁਹਾਗਾ ਪਾ ਲੈ ਚੱਲੇ। ਇਹ ਰਾਤ ਚਾਚੇ ਨੇ ਰੂਟਾਮੀਟਰ ਮਾਰਤਾ ਤਾ। ਤੁਹਾਨੂੰ ਉਹ ਕਲਿੱਪ ਦਿਖਾਉਂਦਾ ਰਾਤ ਵਾਲੇ, ਚਾਚਾ ਜੀ ਨੇ ਬਣਾ ਕੇ ਭੇਜੇ ਤੇ ਮੈਨੂੰ। ਲੈ ਵੀ ਦੇਖਿਆ ਕਲਿੱਪ, ਚਾਚਾ ਨੇ ਰਾਤ ਗੱਲ ਬਣਾਤੀ ਪੂਰੀ, ਚੱਕ ਤੇ ਫੱਟੇ। ਵੀ ਸਾਡਾ ਆੜੀ ਵੀ ਨਾਲ ਹੀ ਆ ਗਿਆ ਕਾਲੂ। ਤੇ ਲੋਡ ਕਰਕੇ ਦੇਖਦੇ ਹਲੇ, ਇੱਕ ਸਾਈਡ ਤੇ ਉੱਚਾ, ਇੱਕ ਸਾਈਡ ਤੇ ਨੀਵਾਂ, ਉਹ ਸੈੱਟ ਕਰਿਆ ਨਾ। ਇੱਧਰ ਆ ਜਾ। ਲੈ ਕਿਆ ਕਰਦਾ, ਮਸਤੀ ਚੜਦੀ। ਹਾਂ, ਉੱਠ ਜਾ, ਉੱਠ ਜਾ। ਲੋ ਬਈ, ਕਰਤੀ ਸ਼ੁਰੂਆਤ। ਲੈ ਵੀ ਇੱਧਰ ਮਾਸੜ ਵੀ ਆ ਗਿਆ ਤਵੀਆਂ ਲੈ ਕੇ ਬਾਉਣੇ ਨੂੰ। ਹਿੱਲਾ ਕੈਮਰਾ। ਲੈ ਮਾਸੜ ਨੇ ਵੀ ਬਾਹ ਦੇਣੇ ਅੱਜ। ਤੇ ਚਾਚਾ ਹਲੇ ਲੱਗਿਆ ਵਾ ਇੱਧਰ। ਲੈ ਬਈ ਇੱਧਰ ਖੇਤ ਦੀ ਬਣਾਤੀ ਗੱਲ, ਨਿਬੜ ਗਿਆ ਚਾਚਾ ਬਾ, ਉਹ ਖੁੰਝੇ ਰਹਿ ਗਏ ਦੋ ਕੁ। ਤੇ ਲੋ ਜੀ, ਹੁਣ ਅੱਜ ਅਗਲੇ ਦਿਨ ਦੀ ਸਵੇਰ ਹੈ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕੱਲ ਥੋੜੀ ਸਿਹਤ ਜਿਹੀ ਢਿੱਲੀ ਹੋ ਗਈ ਸੀਗੀ, ਜ਼ੁਕਾਮ ਜਿਹੇ ਕਰਕੇ ਗਲਾ ਜਿਹਾ ਖਰਾਬ ਹੋ ਗਿਆ ਸੀਗਾ ਬਹੁਤ, ਤੇ ਉਹਦੇ ਕਰਕੇ ਬਲੌਗ ਅੱਗੇ ਬਣਿਆ ਨਹੀਂ ਸੀਗਾ। ਤੇ ਅੱਜ ਆਪਾਂ ਨੇ ਬੀਜ ਦੇਣੀ ਬਈ ਕਣਕ, ਤੇ ਆਪਣੇ ਚ ਨੇ ਖੇਤਾਂ ਤੋਂ ਉਠਾਲੀ ਹੋਈ ਆ ਵਾਹ ਵਾਹ ਕੇ, ਤੁਹਾਨੂੰ ਦਿਖਾਉਂਦਾ ਜਾ ਕੇ।
ਤੇ ਰੇਹ ਵੀ ਲੈ ਕੇ ਆਉਣਾ ਜਾ ਕੇ, ਹਲੇ ਮੈਂ ਰੇਹ ਸੁਸਾਇਟੀ 'ਚ ਪਿਆ ਮੇਰੇ ਵਾਲਾ ਹਲੇ, ਉਹ ਵੀ ਚੱਕ ਕੇ ਲੈ ਕੇ ਆਉਣਾ। ਤੇ ਮੋਟਰਸਾਈਕਲ ਪਰ ਤਾਂ ਆਉਣਾ ਨਹੀਂ, ਤਾਂ ਫਿਰ ਮੈਂ ਚੱਲ ਗੱਡੀ 'ਚ ਲੱਦ ਲਿਆਉਂਗਾ ਜਾਂ ਗੇੜਾ ਵੱਜਿਆ। ਤੇ ਅੱਜ ਉਹ ਵੀ ਚੱਕ ਕੇ ਲੈ ਕੇ ਆਉਣਾ। ਜੇ ਅੱਜ ਕਣਕ ਬੀਜ ਦਾਂਗੇ, ਕੱਲ੍ਹ ਨੂੰ ਨਾ ਵੈਸੇ ਨਗਰ ਕੀਰਤਨ ਹੈ, ਬਾਕੀ ਦੇਖਦੇ ਆ। ਚਾਚਾ ਕਹਿ ਤਾਂ ਰਿਹਾ ਕਿ ਅੱਜ ਬੀਜਣੀ ਹੈ।
ਅੱਜ ਬਾਬਾ ਜੀ ਨਹੀਂ ਹੈਗਾ।
ਹੈਂ?
ਅੱਜ ਦਸਵੀਂ ਹੈ ਨਾ, ਭੋਗ ਪੈਣਾ।
ਅੱਜ ਦਸਵੀਂ ਵੀ ਅੱਜ ਭੋਗ ਪੈਣੇ, ਉਹਦੇ ਕਰਕੇ ਥੋੜ੍ਹਾ ਜਿਹਾ ਚਲੋ ਦੇਖਦੇ, ਕਿਆ ਪਤਾ ਬਾਰਾਂ ਇੱਕ ਵਜੇ ਤੱਕ ਵਿਹਲੇ ਹੋ ਕੇ ਫੇਰ ਵੀ ਬੀਜ ਹੋ ਜਾਣੀ।
ਫਿਰ ਬੂਆ ਨੀ ਛੱਡਣੇ ਆ।
ਦੇਖਦੇ ਹਾਲੇ ਪੱਕਾ ਨਹੀਂ ਨਾ, ਮੈਂ ਮੋਹਰ ਥੋੜ੍ਹੀ ਲਾ ਕੇ ਅੱਜੇ ਬੀਜਣੀ ਕਣਕ, ਆਪਾਂ ਤਾਂ ਆਪਣੀ ਤਿਆਰੀ ਰੱਖੀਏ।
ਹਾਂ।
ਤੇ ਹੁਣ ਚੱਲੀਏ ਖੇਤਾਂ ਵਿੱਚ, ਤੁਹਾਨੂੰ ਜਾ ਕੇ ਦਿਖਾਉਂਦਾ ਮੈਂ। ਲਓ ਬਈ ਖੇਤਾਂ 'ਚ ਪਹੁੰਚ ਗਏ ਤੇ ਉਹ ਲੱਗੇ ਹੋਏ ਆ ਸੁਹਾਗਾ ਮਾਰਨ। ਇੱਧਰ ਆਪਣਾ ਖੜਾ ਰੂਟਾਮੀਟਰ, ਮੈਂ ਲਿਆਉਂਗਾ ਪੰਮੂ ਜੱਟ ਆਹ ਦੇਖੋ। ਤੇ ਲਓ ਜੀ ਹੁਣ ਚੱਲੀਏ ਆਪਾਂ ਦੂਜੀ ਮੋਟਰ ਪਰ, ਨਵੀਂ ਮੋਟਰ ਉੱਧਰ ਜਾ ਕੇ ਦੇਖੇਂਗੇ, ਕੱਲ੍ਹ ਜਾ ਨਹੀਂ ਹੋਇਆ ਉੱਧਰ ਵੀ। ਅੱਜ ਚੱਕੀ ਆ ਬੁਲਟ ਦੀ ਚਾਬੀ, ਚੱਲਦੇ ਉੱਧਰ ਨੂੰ। ਲਓ ਬਈ ਚੱਲੀਏ ਮੋਟਰ, ਇੱਧਰ ਮੁੰਡਾ ਆ ਗਿਆ। ਇਹ ਹੁਣ ਬਰਗਰ ਕਿੰਗ ਵਾਲਾ ਮੁੰਡਾ ਨਹੀਂ ਹੈਗਾ, ਕਿਹੜਾ ਇਹ?
ਮੈਕਡੋਨਲਡ।
ਮੈਕਡੋਨਲਡ ਵਾਲਾ। ਇੱਧਰ ਨੂੰ ਚੱਲਦੇ ਆ। ਚੱਲ ਬਾਈ ਕਿੱਧਰ ਨੂੰ, ਇੱਧਰ ਮਰਜ਼ੀ ਨੂੰ ਚੱਲ। ਜ਼ੁਕਾਮ ਤੈਨੂੰ ਵੀ ਲੱਗਦਾ ਮੈਨੂੰ।
ਉਹ ਰਾਤ ਨੂੰ ਠੰਡ ਹੋ ਜਾਂਦੀ ਆ ਯਾਰ।
ਅੱਛਾ, ਕਿੰਨੇ ਕੁ ਵਜੇ ਮੁੜੇ ਆਉਂਦੇ?
ਹੈਂ?
ਨੌ ਕੁ ਵਜੇ।
ਨਾ, ਉਹੀ ਸਾਢੇ ਕੁ ਗਿਆਰਾਂ ਹੋ ਜਾਂਦੇ।
ਓਏ, ਕੰਮ ਕਰ।
ਕੰਮ ਕਰ ਲੈ, ਫੋਨ ਚਲਾਈ ਜਾਂਦਾ।
ਹੈ ਰੁਕ ਗਿਆ ਉਰੀ ਬੰਦਾ ਸਾਡਾ। ਕੀ ਚਾਹਦੇ ਕਿਆ ਕਰਨ ਲੱਗਿਆ? ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ।
ਕਿਆ ਕਰਦਾ ਗਾ?
ਹੈ ਉਹ ਮਾਰਦਾ ਸੁਹਾਗਾ। ਲੈ ਵੀ ਦਰਿਆ ਸਾਡੇ ਪਿੰਡ ਦਾ ਚੱਲਦਾ, ਬੰਦ ਹੈ, ਬੰਦ ਹੈ। ਫਾਕਟ ਲਾਏ ਹੋਏ ਇੱਧਰ।
ਬੋਲ
ਰਹਿਣ ਦੇ, ਕਣਕ ਬੀਜਣੀ ਹੈ। ਚੱਲ ਬਈ।
ਟੋਬੇ 'ਚ ਕਿਹੜੇ ਪਾਣੀ ਪਿਆ ਹੋਣਾ ਹੁਣ?
ਲੈ ਭਰਿਆ ਟੀਸੀ ਤੇ ਸਿਰੇ ਤੱਕ ਤਾਂ ਭਰਿਆ ਵਾ ਪਾਣੀ ਆ ਪਿੰਡ ਦੇ ਸੀਵੇ। ਲੋ ਬਾਈ ਪਹੁੰਚ ਗਏ ਮੋਟਰ ਪਾ। ਸਾਡੀ ਲਾਈਟ ਬਈ ਬਲਦੀ ਰਹਿ ਗਈ ਪਰਸੋਂ ਦੀ।
ਕਾਦੀ ਬਲਦੀ ਆ।
ਪਰਸੋਂ ਮੈਂ ਚੱਲ ਕੋਈ ਨਹੀਂ ਬਲਦੀ ਆ, ਸਵੇਰੇ ਸੱਜਰੇ ਬੰਦ ਕਰ ਦੂੰਗਾ।
ਇੱਥੇ ਪਿਆ ਦਾ ਕੋਈ।
ਉਹ ਨਹੀਂ, ਮੈਂ ਹੀ ਸੈੱਟ ਕਰ ਗਿਆ ਤਾਂ ਯਾਰ, ਮੈਂ ਕਾਹਨੂੰ ਏਦਾਂ ਖਰਾਬ ਜਿਹਾ ਛੱਡਣਾ। ਲੈ ਵੀ ਲਾਈਟ ਬੰਦ ਕਰੀਏ, ਸਾਹ ਮਿਲ ਜੂਗਾ ਇਹਨੂੰ। ਸ਼ੱਕ ਐਲ ਈ ਡੀ ਇਹਦਾ ਕਿਹੜਾ ਬਿੱਲ ਆਉਂਦਾ ਇੰਨਾ, ਦੂਈ ਦਾ ਆਉਂਦਾ ਹੈ।
ਉਹਨੂੰ ਸਾਹ ਤਾਂ ਦਵਾਉਣੀ ਤਾਂ ਪਰਸੋਂ ਦੀ ਲਗਾਤਾਰ ਬਲਦੀ ਆ।
ਹਾਂ ਹਾਂ
ਪਾਣੀ ਕੌਣ ਲਾ ਗਿਆ?
ਪਾਣੀ ਮੈਂ ਹੀ ਲਾਇਆ ਤਾ ਯਾਰ, ਡੱਕਰੇ ਬਹੁਤ ਬਣ ਗਈ ਸੀ। ਗਡਾਈ ਕਰੀ ਦੀ ਇਹਦੀ, ਨਾਸ ਵੱਜੀ ਤਾਂ ਗਡਾਈ ਕਰਦੇ ਕਰਦੇ।
ਅਜੇ ਉਧਰ ਤਾਂ ਲਾ ਕੇ ਗਏ ਤੇ ਆਪਾਂ।
ਕਿਹੜਾ ਆਪਾਂ ਆਹ ਕਹਿ ਰਹੇ ਥੋੜੀ ਲਾ ਕੇ ਗਏ ਤੇ ਤੇ ਮੈਂ ਕਿਹਾ ਕਹਿ ਰਹੇ ਗੁਡਾਈ ਕਰਕੇ ਰੇਹ ਪਾ ਕੇ ਫੇਰ ਕਰਾਂਗਾ।
ਅੰਕਲ
ਅੰਕਲ ਦਾ ਫਰਾਰ ਉਦਣ ਦਾ ਹੀ ਦੇਖ ਲੈ,
ਦੀਵਾਲੀ ਉਹਦੀ ਲੰਬੀ ਓ ਲੰਘਦੀ ਬਾਈ।
ਦੀਵਾਲੀ ਲੰਬੀ ਓ ਲੰਘ ਗਈ ਯਾਰ।
ਬਾਈ ਕਹਿੰਦਾ ਤਾ, ਕਹਿੰਦਾ ਮੇਰੀ ਦੀਵਾਲੀ ਲੰਬੀ ਲੰਘਦੀ ਹੈ।
ਹਾਂ,
ਮਹੀਨੇ ਮਹੀਨਾ ਹੋ ਜਾਣਾ ਦੇਖੀ ਉਹਨੂੰ।
ਪਤਾ ਨਹੀਂ ਹੁਣ ਕਾਹਦਾ ਹੁੰਦਾ ਆ ਜਾਣਾ ਯਾਰ ਉਹਨੇ ਦੇਖੀ।
ਦਸ ਦਿਨ ਹੋ ਗਏ ਅੱਜ ਤੇ ਗਏ ਨੂੰ।
ਹੂੰ, ਅੱਜ ਇਕੱਤੀ ਇੱਕ ਹੋ ਗਈ, ਅੱਜ ਇੱਕੀ ਦਾ ਗਿਆ ਵਾ,
ਹਾਂ, ਇੱਕ ਤਰੀਕ ਉਹ ਯਾਰ ਸਾ ਬਾਈ ਦੋ ਹਜ਼ਾਰ ਪੱਚੀ ਵੀ ਲੰਘ ਗਿਆ।
ਪੱਚੀ ਗਿਆ ਯਾਰ, ਪਤਾ ਨਹੀਂ ਲੱਗਿਆ। ਹੁਣ ਤਾਂ ਨਵਾਂ ਸਾਲ ਆਇਆ ਤਾ, ਪਤਾ ਹੀ ਨਹੀਂ ਲੱਗਿਆ।
ਹਾਂ, ਮੈਨੂੰ ਉਹ ਮਹੀਨੇ ਨਹੀਂ ਪਤਾ ਲੱਗੇ, ਦੋ ਮਹੀਨੇ ਪਤਾ ਲੱਗੇ ਜਦ ਤੇ ਅਪ੍ਰੈਲ ਚ ਆਪਾਂ ਉੱਥੇ ਚਲੇ ਗਏ ਤੇ ਬਸ ਜਦ ਤੇ ਟਾਈਮ ਪਤਾ ਹੀ ਨਹੀਂ ਲੱਗਿਆ ਵੀ ਕੱਲ ਕਿੱਦਾਂ ਲੰਘਦਾ ਪਿਆ।
ਕਿਹੜੇ? ਹਾਂ, ਉਹ ਤੇ ਬਾਅਦ ਹਾਂ ਜੇ ਆਪਾਂ ਬਰਗਰ ਕਿੰਗ ਚ ਲੱਗੇ ਤੇ ਉਹਦੇ ਬਾਅਦ ਨਹੀਂ ਟਾਈਮ ਪਤਾ ਲੱਗਿਆ।
ਹੂੰ ਹਾਂ, ਜਦ ਤੇ ਨਹੀਂ ਪਤਾ ਲੱਗਿਆ।
ਐ ਗੋਲੀ ਮੰਗਣ ਗਿਆ, ਹੁਣ ਆ ਕੇ ਥੋੜਾ ਜਿਹਾ ਉਹ ਹੋਇਆ। ਹੁਣ ਵੀ ਮਹੀਨਾ ਲੰਘ ਗਿਆ, ਪਤਾ ਨਹੀਂ ਲੱਗਿਆ। ਅਕਤੂਬਰ ਕੱਲ੍ਹ ਲੰਘ ਗਿਆ, ਆਹ ਨਵੰਬਰ ਦਸੰਬਰ ਵੀ ਲੰਘ ਗਿਆ, ਨਵੰਬਰ ਚ ਲੰਘ ਗਿਆ, ਨਵੰਬਰ ਲੰਘ ਗਿਆ ਆਪਣਾ ਮਨ ਵਿਆਹ ਵੀ ਆ ਜਾਣੇ ਤੇ ਦਸੰਬਰ ਚ ਆਪਣਾ ਸ਼ਹੀਦੀ ਜੋੜ ਮੇਲੇ ਆ ਜਾਂਦੇ ਆ। ਚਲੋ ਇਹ ਵੀ ਮਹੀਨਾ ਲੰਘ ਗਿਆ।
ਹੂੰ ਛੁੱਟੀਆਂ ਹੁਣ ਮੈਨੂੰ ਮਿਲੀਆਂ ਹੀ ਨਹੀਂ।
ਹੂੰ, ਹੈ
ਹੁਣ ਨਹੀਂ ਛੁੱਟੀਆਂ ਦੇਣੀਆਂ।
ਕੱਲ੍ਹ ਨੂੰ ਤਾਂ ਲੈ ਲਈ ਗੁਰਪੁਰਬ ਨਾ ਉਹਨੂੰ ਨਗਰ ਕੀਰਤਨ ਨੂੰ।
ਕੱਲ ਨੂੰ ਦੇਖਦਾ ਏ।
ਹੂੰ, ਕੱਲ੍ਹ ਨੂੰ ਕੱਢਣਾ ਸਾਡੇ ਨਗਰ ਕੀਰਤਨ ਸਾਡੇ ਭੈਣੀ ਪਿੰਡ ਤੇ ਲੈ ਕੇ ਹੈ ਹਾਂ ਭੈਣੀ ਚੌਂਤਾ, ਫਿਰ ਉੱਧਰੋਂ ਮੰਡ ਕੇ ਨੂੰ ਘੁੰਮ ਕੇ, ਭੌਵਾਲ ਕੇ ਨੂੰ ਘੁੰਮ ਕੇ, ਫਿਰ ਇੱਧਰ ਮਾਲਾ ਆ ਜਾਣਾ।
ਆਹੀ ਲੋਕਲੇ ਪਿੰਡਾਂ 'ਚ ਹੁੰਦਾ ਆਪਣੇ ਲੋਕਲੇ ਹੁੰਦਾ। ਮੰਡ ਮਨਸੂਏ ਘੁੰਮ ਕੇ ਫੇਰ
ਮਸੂਹੇ ਤਾਂ ਘੁੰਮੂਗੇ ਜੇ ਦਿਨ ਹੋਇਆ।
ਪਿਛਲੀ ਵਾਰ ਘੁੰਮੇ ਤੇ ਘੁੰਮੇ ਤੇ ਪਿਛਲੀ ਵਾਰ ਹੈਗਾ ਤਾਂ ਮੈਂ
ਨਹੀਂ, ਪਿਛਲੀ ਵਾਰ ਘੁੰਮੇ ਨਹੀਂ ਤੇ ਇਹ ਘੁੰਮੇ ਤੇ ਘੁੰਮੇ ਤੇ ਸ਼ਾਇਦ ਜਿੰਨੇ ਹੋ ਗਿਆ ਫਿਰ ਕੈਂਸਲ ਕਰ ਦਿੰਦੇ ਇਹ। ਹਰੇਕ ਕੱਲੇ ਢੋਇਆ ਫਿਰ ਮੈਂ ਚਾਰ ਥੱਲੇ ਉੱਪਰ ਪਾਣੀ ਲਾਤਾ, ਮੈਂ ਥੋੜਾ ਘੁਲ ਜੂੰਗਾ।
ਨਾਲ ਦੇ ਮੁੰਡੇ ਨੇ ਪੁੱਛਿਆ ਬਾਈ ਮੈਂ ਕਿਵੇਂ ਰਿਹਾ ਦਿਨ, ਕਹਿੰਦਾ ਯਾਰ ਹੁਣ ਉੱਠਿਆ ਮੈਂ ਤਾਂ, ਹਜੇ ਹਜੇ ਛੇ ਘੰਟੇ ਡਿਊਟੀ ਲੱਗੀ ਦੀ ਉਹਦੀ।
ਹਾਂ, ਉਹ ਵੀ ਪਹਿਲੇ ਪਹਿਲੇ ਦਿਨ ਤਾਂ। ਹੂੰ, ਦੋ ਜਣੇ, ਇੱਕ ਗਗਨ ਹੈ ਦੂਆ, ਉਹਦੇ ਪਹਿਲੀ ਵਾਰ ਕੰਮ ਲੱਗਿਆ।
ਹਾਂ, ਮੈਂ ਉਹਨੂੰ ਪਹਿਲਾਂ ਹੀ ਕਿਹਾ ਤਾ, ਮੈਂ ਕਿਹਾ ਸਟੈਂਡਿੰਗ ਜੋਬ ਆ, ਵੀ ਮੇਰਾ ਵੀ ਪਹਿਲਾਂ ਪਹਿਲਾਂ ਇਹੀ ਹਾਲ ਹੋਇਆ ਤਾ।
ਹੂੰ ਹੂੰ
ਵੀ ਮੈਂ ਨੇ ਮੈਨੂੰ ਦੱਸਿਆ, ਕਹਿੰਦਾ ਲੱਤਾਂ ਬਾਈ ਇੱਥੋਂ ਸੇਕ
ਲੱਤਾਂ ਪੈਰਾਂ 'ਚ ਸੇਕ ਨਿਕਲਦਾ ਹੁੰਦਾ ਤਾਂ ਫਿਰ ਉਹ ਤੋਂ ਬਾਅਦ ਨਹੀਂ ਪਤਾ ਲੱਗਦਾ ਬਈ।
ਪੂਰਾ। ਹੁਣ ਨਹੀਂ, ਹੁਣ ਮੈਨੂੰ ਤਾਂ ਆਦਤ ਪਈ ਵੀ ਨਾ, ਮੈਨੂੰ ਤਾਂ ਕੋਈ ਨਹੀਂ ਮੈਨੂੰ ਕਹੀ ਜਾਵੇ ਹੋ ਗਏ ਛੇ ਘੰਟੇ, ਉਹ ਮੈਂ ਕਿਹਾ ਹਜੇ ਕਿੱਥੇ ਹੋਏ ਐ ਬਾਈ, ਸਾਢੇ ਅੱਠ ਹੋਣੇ ਤੇ ਸਾਨੂੰ ਘੰਟੇ ਛੇ ਘੰਟੇ।
ਹੂੰ ਹੂੰ ਹਾਂ ਹਾਂ, ਹਾਲੇ ਕਿੱਥੇ। ਹੂੰ
ਤਾਂ ਮੈਨੂੰ ਕਹਿੰਦਾ ਕਹਿੰਦਾ ਯਾਰ ਅੱਠ ਵਜੇ, ਮੈਂ ਕਿਹਾ ਜਾ ਉੱਪਰ ਜਾ ਕੇ ਬਹਿ ਜਾ ਤੂੰ, ਮੈਂ ਕਿਹਾ ਮੈਂ ਕਰ ਲੈਂਦਾ ਤੇਰੇ ਹਿੱਸੇ ਦਾ ਵੀ ਕੰਮ।
ਹਾਂ, ਹੂੰ
ਤਾਂ ਮੈਂ ਅੱਧਾ ਘੰਟਾ ਮੈਨੂੰ ਪਤਾ ਹੀ ਨਹੀਂ ਲੱਗਿਆ।
ਉਹ ਇਹ ਇਹ ਮੈਂ ਕਹਿੰਦਾ ਪਤਾ ਹੀ ਨਹੀਂ ਲੱਗਦਾ ਕੰਮ ਕਿੱਦਾਂ ਨਿਕਲ ਜਾਂਦਾ।
ਹੂੰ
ਵੀ ਧੱਕਾ ਹੁਣ ਬਰਗਰ ਕਿੰਗ ਦੇ ਸੌ ਬਰਗਰ ਆ ਗਿਆ, ਘੰਟਾ ਲੰਘ ਜਾਂਦਾ ਤਾ, ਘੰਟਾ ਅੱਧਾ ਘੰਟਾ ਪਤਾ ਹੀ ਨਹੀਂ ਲੱਗਦਾ ਤਾ।
ਦੁਸਹਿਰੇ ਵਾਲੇ ਦਿਨ ਦੁਸਹਿਰੇ ਵਾਲੇ ਦਿਨ ਮੇਰੀ ਉਂਗਲੀਆਂ ਐਂ ਦੁਖਦੀਆਂ ਤੀਆਂ ਚਾਰੇ, ਉਹ ਪੈਕ ਕਰਦੇ ਕਰਦੇ ਮੇਰਾ ਹੱਥ ਦੁਖਣ ਲੱਗ ਗਿਆ ਹੈ।
ਹਾਂ, ਕਾਹਦੇ? ਬੱਲੇ ਬੱਲੇ ਬੱਲੇ, ਕਿੰਨੇ ਆਰਡਰ ਪੈਕ ਹੋਏ ਉਹਦੇ?
ਉੱਦਣ ਦਾ ਬਾਈ ਬਹੁਤ ਬਰਗਰ ਬਣਾਏ, ਮੈਂ ਕਹਿੰਦਾ ਵੱਧ ਹੋਈ ਹੋਣੀ, ਪਰ ਸਵੇਰੇ ਪੰਜ ਵਜੇ ਤੱਕ ਤਾਂ ਵੱਧ ਹੋ ਗਈ ਹੋਣੀ, ਪਰ ਜਦ ਨੌ ਵਜੇ ਤੱਕ ਮੈਂ ਤਾਂ ਮੈਨੂੰ ਸਰ ਨੇ ਬਾਰਾਂ ਵਜੇ ਤੇ ਖੜਾਤਾ, ਮੇਰੀ ਸ਼ਿਫਟ ਦੀ ਨੌ ਵਜੇ ਤੱਕ ਮੈਂ ਉੱਥੇ ਹੀ ਰਿਹਾ।
ਦੋ ਲੱਖ ਦੀ ਸੇਲ ਹੋਈ ਹੋਣੀ ਜੋਮੈਟੋ। ਹੂੰ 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 ਮੂੰਹ ਦੂਜੀ ਸਾਈਡ ਨੂੰ ਘੁੰਮਿਆ ਨਹੀਂ ਪਿੱਛੇ ਨੂੰ ਹੈ।
ਨਾ ਬਸ ਮੂੰਹ ਕੇ ਡੀ ਐਸ ਪਰ ਥੱਲੇ, ਕੇ ਡੀ ਐਸ ਪਰ ਥੱਲੇ ਹੈ ਹੀ ਨਹੀਂ ਤਾਂ ਕੋਈ ਹੋਰ ਬਣਾਉਣ ਵਾਲਾ ਹੋਲਡ ਲਾਉਣੇ ਤੇ।
ਥੱਲੇ। ਅੱਛਾ, ਟ੍ਰੇਨਡ ਹੋ ਗਏ ਤੇ ਪੱਕੇ ਨਾ। ਇਹ ਆਹੀ ਚੀਜ਼ ਬਾਹਰ ਆ ਕੇ ਕੰਮ ਬਹੁਤ ਹੁੰਦੀ ਹੈ।
ਇਹੀ ਚੀਜ਼ ਤਾਂ ਕੰਮ ਆਉਂਦੀ ਤਾਂ।
ਆਪਾਂ ਉਰੀ ਸ਼ਰਮੀ ਜਾਂਦੇ ਆ ਕਿ ਹਾਂ ਸਾਨੂੰ ਐਂ ਦੇਖਣਾ ਉਹ ਦੇਖਣਾ ਕਰਕੇ ਫਾਇਦਾ ਬਈ।
ਮੈਂ ਨਹੀਂ ਸ਼ਰਮ ਹੈ ਮੈਨੂੰ ਕਿਹਾ ਹੁਣ ਜਿਹੜਾ ਬਾਈ ਕੰਮ ਕਰਦੇ ਹੁਣ ਆਪਾਂ ਤਾਂ।
ਕੰਮ ਕਰਦੇ ਵਧੀਆ ਯਾਰ, ਬ੍ਰਾਂਡ 'ਚ ਕੰਮ ਹੈ, ਮਾੜੀ ਧੀੜੀ ਥੋੜੀ ਹੈ ਕਿ।
ਹੂੰ ਸਰਟੀਫਿਕੇਟ ਦੇ ਦਿੱਤਾ ਅਗਲੇ ਨੇ, ਛੇ ਮਹੀਨੇ ਦਾ ਉਹ ਮਿਲ ਗਿਆ ਉੱਧਰੋਂ, ਇੱਧਰ ਚੱਲ ਰੱਬ ਰੱਖੇ ਸੁੱਖ ਜਿੰਨੀ ਦੇਰ ਤੱਕ ਹੈਗਾ ਮਿਲ ਗਿਆ ਸਰਟੀਫਿਕੇਟ ਚੱਲ।
ਹਾਂ, ਮਾੜੀ ਧੀੜੀ ਕਾ ਥੋੜੀ ਹੈ। ਹੂੰ ਯਾਰ ਇੱਕਣਾ ਜੇ ਲੱਗੇ ਤਾਂ ਫਾਇਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਹਰੇਕ ਚੀਜ਼ ਦਾ।
ਹੂੰ
ਹੁਣ ਸਾਨੂੰ ਉੱਥੇ ਪਤਾ ਹੀ ਲੱਗਦਾ, ਆਪਾਂ ਭੁੱਖੇ ਵੀ ਰਹੇ ਆ, ਬਾਹਰ ਵਾਲੀ ਫੀਲਿੰਗ ਲੱਤੀ ਦੀ ਅਸੀਂ, ਆਪਾਂ ਮੋਹਾਲੀ ਰਹੇ ਤੇ
ਇੰਨੇ ਵੀ ਨਹੀਂ ਭੁੱਖੇ ਰਹੇ ਪਰ ਖਰਚਾ ਬਹੁਤ ਹੋ ਗਿਆ।
ਹੈਂ ਖਰਚਾ ਬਹੁਤ ਆਉਂਦਾ ਤਾ ਬਈ, ਪਰਵਾਹ ਨਹੀਂ ਤੇ ਜਿਹੜਾ ਬਾਰਾਂ ਹਜ਼ਾਰ ਆਉਂਦੇ ਵਾ ਉਡਾਏ ਦਿੰਦੇ ਤੇ।
ਪੱਚੀ ਦੋ ਦਿਨ ਚ ਪੱਚੀ ਸੌ ਦੀ ਰੋਟੀ ਖਾ ਗਏ ਪਤਾ ਆ, ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਖਾ ਗਏ ਤੇ।
ਬੱਲੇ ਬੱਲੇ। ਹੂੰ ਪੈਂਤੀ ਸੌ ਇੱਕ ਦਿਨ ਚੜਾਤਾ ਤਾ ਇੱਕ ਵਾਰ। ਲੈ ਬਾਈ, ਖਰਚਾ ਯਾਰ ਬੇਫਾਲਤੂ ਬਹੁਤ ਖਰਚਾ ਹੁੰਦਾ ਤਾ ਉੱਥੇ। ਹੁਣ ਘਰਾਂ ਆਪਾਂ ਰੋਟੀ ਆਪਣੀ ਘਰ ਦੀ ਹੁੰਦੀ ਸੀ, ਉੱਥੇ ਰੋਟੀ ਪਰੇ ਖਰਚ ਹੋ ਜਾਂਦਾ।
ਯਾਰ ਹੁਣ ਦੇਖ ਕਿੱਥੇ ਮੈਂ ਥ੍ਰੀ ਬੀ ਟੂ ਜਾਂਦਾ ਤਾ, ਕਿੰਨਾ ਉਰੇ ਤੇ ਘੰਟਾ ਲੱਗਦਾ ਤਾ, ਹੁਣ ਆਹ ਦਓ ਮਾਜਰੇ ਕੋਲ ਆ ਗਿਆ, ਸਾਰੇ ਪੈਂਤੀ ਮਿੰਟ ਲੱਗਦੇ ਆ।
ਹਾਂ ਹੂੰ ਹੂੰ ਪੈਂਤੀ ਮਿੰਟ ਆ ਨਾ, ਘੰਟਾ ਘੰਟਾ ਸਮਝ ਲੈ।
ਪੈਂਤੀ ਮਿੰਟ ਵੀ ਕਹਿੰਦਾ ਜੇ ਨਾ ਘੰਟਾ ਤਾਂ ਥ੍ਰੀ ਬੀ ਟੂ ਜਾਣੇ ਲੱਗਦਾ ਤਾ।
ਨਾ ਨਾ ਘੰਟਾ ਆਉਣ ਜਾਣ ਦਾ ਬਸ।
ਹਾਂ, ਘੰਟਾ ਆਉਣ ਜਾਣ ਦਾ ਲਾ ਲੈ।
ਹੂੰ ਸਾਗ।
ਹੁਣ ਜੇ ਮੈਂ ਤੇਜ਼ ਆਵਾਂ ਇਹਦੇ ਪਰ, ਠੀਕ ਹੈ, ਤਾਂ ਮੈਂ ਕਹਿੰਦਾ ਮੈਂ ਪੰਦਰਾਂ ਪੰਦਰਾਂ ਮਿੰਟ ਚ ਕਰਾਲੀ ਪਹੁੰਚ ਜਾਂਦੇ ਆਪਾਂ ਆਪਣੇ ਘਰ ਤੋਂ, ਪੰਦਰਾਂ ਸੋਲਾਂ ਮਿੰਟ ਚ।
ਹਾਂ, ਪੰਦਰਾਂ, ਹਾਂ ਪਹੁੰਚ ਜਾਂਦੇ ਆਰਾਮ ਨਾਲ। ਕਰਾਲੀ ਤਾਂ ਨੇੜੇ ਯਾਰ, ਮੈਂ ਨਾਨਕੇ ਪੰਦਰਾਂ ਮਿੰਟ ਚ ਪਹੁੰਚ ਜਾਂਦਾ।
ਹੂੰ ਕਰਾਲੀ ਤੇ ਅੱਗੇ ਸਾਈਡ ਹੈਗਾ ਅੱਠ ਕਿਲੋਮੀਟਰ, ਉਹ ਦੋ ਕਿਲੋਮੀਟਰ ਪਿੱਛੇ ਹੀ ਆ।
ਹਾਂ, ਉਹ ਥੋੜੀ ਵਾਟ ਲੰਬੀ ਲੱਗਦੀ ਥੋੜੀ ਜਿਹੀ।
ਹਾਂ, ਉਹ ਦੋ ਕਿਲੋਮੀਟਰ ਪਿੱਛੇ ਹੀ ਆ ਬਸ, ਉਹ ਦੋ ਤਿੰਨ ਕਿਲੋਮੀਟਰ।
ਹੂੰ ਉਹ ਟ੍ਰੈਫਿਕ ਵੀ ਹੋ ਜਾਂਦੀ ਬਈ।
ਨਹੀਂ, ਰੋਡ ਖੁੱਲੇ ਇੰਨਾ ਨਹੀਂ ਹੁੰਦਾ ਹੈਗਾ।
ਹੂੰ ਸਾਗ ਤਾਂ ਨਹੀਂ ਖਾਣਾ
ਤੂੰ ਦੱਸ।
ਤੁਹਾਡੇ ਹੋ ਗਿਆ ਉਧਰ?
ਹੂੰ
ਦੇਖਦਾ ਯਾਰ ਹੁਣ ਮੰਮੀ ਨੇ ਲੈ ਕੇ ਆਉਂਗਾ ਸਾਗ, ਉਰੇ ਦੀ ਤੋੜ ਕੇ ਲੈ ਕੇ ਜਾਉਂਗੇ, ਇਹਨਾਂ ਦਾ ਹੀ ਬਣਾ ਦੇਣਾ। ਮੈਂ ਵੀ ਯਾਰ ਦੁਬਾਰਾ ਬੀਜਣੀ ਸਾਰੀਆਂ ਆਈਟਮਾਂ, ਬੁਖਾਰ ਨੇ ਥੋੜਾ ਉਹ ਕਰ ਲਿਆ ਉਹਦਾ। ਹੂੰ ਹੂੰ
ਕੱਲ ਨਾਲ ਦੇ ਮੁੰਡੇ ਕਹਿੰਦੇ ਕਹਿੰਦੇ ਆਈਏ ਅਸੀਂ, ਉਹ ਮੈਂ ਕਿਹਾ ਪਹਿਲਾ ਦਿਨ ਆ ਮੇਰਾ, ਮੈਂ ਕਿਹਾ ਮੇਰੇ ਤੇ ਕੋਈ ਨਹੀਂ ਡਿਸਕਾਊਂਟ ਦਵਾ ਆਉਣਾ।
ਹੂੰ ਮੈਕਡੋਨਰ ਸਾਰਿਆਂ ਨੂੰ ਵੱਧ ਫਾਇਦਾ ਉਹ ਚ ਆ। ਲੈ ਜਾ ਘਰ ਨੂੰ,
ਕਿਆ ਕਰਨਾ।
ਗਮਲੇ ਸੁੱਟਦੀਆਂ ਐ ਹੋ ਜਾਣਾ, ਤੋੜਨੇ ਨੀ ਬੜਾ ਨਜ਼ਾਰਾ ਹੁੰਦਾ ਨਾ। ਚੱਲ ਬਾਈ ਦੇਖਦੇ ਹਾਂ। ਲੋ ਬਾਈ ਪਹੁੰਚ ਗਏ ਘਰਾਂ ਤੇ ਹੁਣ ਲਈਏ ਜਾ ਕੇ ਰੇ। ਰੇ ਬਾਈ ਕਹਿੰਦਾ ਆ ਗਿਆ, ਲੈ ਜਾ ਕੇ ਰੇ। ਚੱਲੀਏ ਗੱਡੀ 'ਚ ਲਿਆਉਂਦੇ, ਤਿੰਨ ਥੈਲੇ ਆ, ਮੋਟਰਸਾਈਕਲ ਪਤਾ ਹੋਣੇ ਨਹੀਂ। ਚਾਬੀ ਚਾਬੀ ਚਾਬੀ, ਮੰਮੀ ਚਾਬੀ ਗੱਡੀ ਦੀ ਦਿਓ।
ਜਾਣਾ ਕਿਤੇ?
ਅੱਡੇ 'ਚ
ਫੇਰ?
ਰੇ ਰੇ ਹਾਂਜੀ। ਲੈ ਉੱਥੇ ਵੀ ਜਾਣ ਨਾਲੇ ਸਿਲੰਡਰ ਭਰਾ ਲਿਆਉਂਦਾ।
ਉਹ ਹਾਂ, ਸਿਲੰਡਰ ਵੀ ਭਰਾ ਲਿਆ, ਸਿਲੰਡਰ ਬਿਨਾਂ ਤਾਂ ਬਹੁਤ ਔਖੀ ਹੈ।
ਹੂੰ
ਸੋਮਵਾਰ ਨੂੰ ਦੂਜੇ ਸਿਲੰਡਰ ਵੀ ਭਰਾ ਸੋਮਵਾਰ ਨੂੰ ਦੂਜੇ ਸਿਲੰਡਰ ਵੀ ਭਰਾ ਲਈ।
ਹਾਂਜੀ ਠੀਕ ਹੈ।
ਭਰਾ ਲੈ ਹੋਰ ਲੈ।
ਡਾਟਾ ਕੇਬਲ ਲੈਣੀ ਮਾੜੀ ਜਿਹੀ। ਦੇਖੋ ਮੰਮੀ ਮੂਹਰੇ ਕਿੰਨੀ ਆ।
ਦਰਦ ਦੇਖ ਲੈ।
ਹੂੰ ਬੌਂਟ ਵਾ ਆ ਕੇ ਮਾਰਦਾ ਪਾਣੀ ਮਾੜਾ ਜਿਹਾ। ਲੈ ਬਈ ਤੇ ਲੋ ਬਈ ਰੇ ਲਿਆਉਂਦਾ ਤੇ ਤਾਰੀ ਹੈ ਹੁਣ ਇਹਨੂੰ। ਤਿੰਨ ਥੈਲੇ ਮਿਲ ਗਏ ਆਪਾਂ ਨੂੰ, ਦੋ ਥੈਲੇ ਆਪਣੇ ਪੈ ਜਾਣੇ ਬੂਟਿਆਂ 'ਚ, ਇੱਕ ਪੈਣਾ ਪਿੰਡ। ਬਈ ਘਰਾਂ ਪਹੁੰਚ ਕੇ ਦੋ ਟੋਟੇ ਤੇ ਲਾ ਤੇ ਟਿਕਾਣੇ, ਤੇ ਇੱਕ ਮੈਂ ਘਰ ਨੂੰ ਲਿਆਇਆ ਕਿਉਂਕਿ ਇੱਕ ਪੈਣਾ ਪਿੰਡ ਤੇ ਇੱਕ ਉਹ ਦੂਈ ਸਾਈਡ। ਆ ਗਰਦ ਚੈੱਕ ਕਰੋ ਗੱਡੀ, ਓਏ ਗਲਤ ਲੱਗੀ ਗਰਦ। ਬੱਲੇ ਬੱਲੇ ਬੱਲੇ,
ਆ ਮਿੰਜੇ ਚ ਕਰ ਦੇ ਮੈਂ ਤਾਂ ਪਹਿਲਾਂ ਕਣਕ ਵਾਲਾ, ਫਿਰ ਇਹਨੇ ਗਿੱਲਾ ਹੋ ਜਾਂਦੀ ਹੈ।
ਮਿੰਜਾ ਸਾਈਡ ਕਰ ਦਿੰਦਾ ਨੇ। ਚੱਕੋ ਮਿੰਜਾ।
ਨਾਲੇ ਕਣਕ ਵੀ ਪਿਆ ਲਿਆ, ਹੁਣ ਤਿੰਨ ਦਿਨ ਹੋ ਗਏ ਸੁੱਕਦੀ ਨੂੰ।
ਬਸ ਛੱਡਿਆ ਹੁੰਦਾ ਸ਼ਾਮ ਨੂੰ।
ਹਾਂ, ਸ਼ਾਮ ਨੂੰ ਛੱਡਿਆ। ਚਾਰ ਡੱਬੇ ਮਾਰ ਲਿਆ, ਗਰਦੇ ਬਹੁਤ ਆਉਂਦੀ ਹੈ।
ਗਰਦ ਲੈ ਉਦੋਂ ਧੋ ਕੇ ਖੜਾਉਂਦੇ ਗਰਦ, ਹਲੇ ਉੜਨੀ ਹੈ ਨਾ ਹਲੇ ਤਾਂ ਜਦ ਤੱਕ ਕਣਕ ਨਹੀਂ ਬੀਜ ਹੁੰਦੀ ਇਹ ਤਾਂ ਉੜ ਹੀ ਜਾਣੀ। ਗੇਟ ਲਾ ਦੋ ਬਈ। ਲੋ ਬਈ ਗੱਡੀ ਧੋ ਕੇ ਖੜਾਤੀ ਅੰਦਰ, ਥੋੜਾ ਪਾਣੀ ਨੁੱਚੜੇ ਤੇ ਜੇ ਬਾਹਰ ਖੜਾਉਂਦਾ ਉੱਥੇ ਨਾ ਧੁੱਪ 'ਚ ਫਿਰ ਸਾਰੇ ਆਹ ਦਾਗ ਆ ਨਾ ਜਿਹੜੇ ਇਹ ਸੁੱਕੇ ਜਾਣੇ ਧੁੱਪ ਇਹਦੇ ਬੁੰਡ ਹਲੇ ਵੀ ਹੁਣ ਗਰਮ ਹੋ ਗਏ ਇੰਨੇ 'ਚ,
ਅੱਛਾ।
ਤੇ ਹੁਣ ਸੁੱਕੇ ਫੇਰ ਮਾਰਦੇ ਆਪਾਂ ਕੱਪੜਾ। ਤੇ ਲਓ ਜੀ ਹੁਣ ਚੱਲੀਏ ਖੇਤਾਂ ਵਿੱਚ, ਤੇ ਸਰਵਿਸ ਚ ਬੁਲਾ ਰਿਹਾ, ਕਹਿ ਰਹੇ ਤੈਨੇ ਸੂਏ ਪਾਰ, ਕਹਿੰਦਾ ਕਣਕ ਬੀਜਣੀ ਅੱਜ। ਤੇ ਦੇਖਦੇ ਟਾਈਮ ਬਚ ਗਿਆ ਤੇ ਇੱਧਰ ਪਿੰਡ ਵੀ ਬੀਜਾਂਗੇ ਨਾ, ਉੱਧਰ ਨਿਬੇੜਨੀ ਆ, ਉੱਧਰ ਦੇਖਦੇ ਕਿੰਨਾ ਕੁ ਟਾਈਮ ਲੱਗਦਾ, ਫਿਰ ਆਵਾਂਗੇ ਇੱਧਰ ਪਿੰਡ। ਤੇ ਲਓ ਬਈ ਕਰਤੀ ਤਿਆਰੀ ਸ਼ੁਰੂ, ਤੇ ਉਹ ਚੱਲ ਪਈ ਮਸ਼ੀਨ। ਮੈਂ ਆਈ ਨਾਲ ਦੇ ਨਾਲ ਛਿੱਟੇ ਦਾ ਕੰਮ ਚੱਲਦਾ, ਛਿੱਟਾ ਨਾਲ ਦੀ ਨਾਲ
ਪਾਣੀ ਵੀ ਇੰਨਾ ਲਾਤਾ ਵੀ ਰੰਗ ਵੀ ਆ ਦਵਾਈ ਵੀ ਹੜਾਤੀ ਇਹਨਾਂ ਨੇ ਸਾਰੀ ਪੱਲੀ ਨੂੰ ਲਾਤੀ ਤੇ ਕਣਕ ਨੂੰ ਲਾਈ ਹੋਣੀ।
ਪੱਲੀ ਲੱਗ ਗਈ ਸਾਰੀ, ਐਂ ਤਾਂ ਆਵੇ ਦੇਖ ਲੈ।
ਇਹ ਡੈਮੋ ਕਰਦੇ ਆ।
ਹੂੰ ਉੱਧਰ ਸਹੀ ਹੋ ਜਾਊਗਾ ਹੁਣ।
ਹਾਂ।
ਕੱਢਦੀ ਆ ਲਫਾਫਾ, ਖੜ ਜਾ
ਖੜ ਜਾ ਖੜ ਜਾ,
ਗਰ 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 ਗਰ।
ਆਉਣ ਦੇ,
ਬਸ ਚਲੋ ਜੀ।
ਚੱਲ ਗੰਨੇ ਨਾਲ ਵਾ।
ਚਲੋ ਬਈ ਮਸ਼ੀਨ ਖੜ ਗਈ ਸੀਗੀ ਸਾਡੀ। ਲੈ ਬਈ ਨਾਟ ਗਿਆਰਾਂ ਦੇਖੋ ਇੱਧਰ ਆਉਂਦਾ ਬੰਦਾ, ਡਰਾਈਵਰ ਦੇਖੋ ਕਿੱਡਾ। ਲੈ ਚੱਲ ਬਈ ਚੱਲ, ਕਾਪੀ ਰੇਟ ਨਾ ਆ ਜਾਵੇ ਬਈ। ਲੈ ਬਈ ਨਟ ਡਾਇਆ ਹੱਥ ਨਾਲ ਚੱਲਿਆ, ਉਹ ਡਾਇਆ ਹੱਥ ਨਾਲ ਚੱਲਿਆ।
ਇਹ ਕਿੱਥੇ ਆ?
ਹੋ ਗਿਆ ਸੱਟ।
ਲੋ ਵੀ ਕੰਮ ਜ਼ਿਆਦਾ ਹੀ ਵੱਧ ਗਿਆ।
ਇਹ ਰਾਹੀ ਸਾਰੇ ਜਾਮ ਆ ਵੀ ਦੇਖ ਜਾਮ ਪਿਆ, ਉਹ ਵੀ ਜਰ ਜਮੀ ਪਈ ਆ।
ਹੂੰ
ਇਹ ਜਦ ਮਤਲਬ ਧੋਤਾ ਨਾ, ਇਹ ਇੱਕ ਨਹੀਂ ਖੜਾਤਾ।
ਇਹ ਪਾਣੀ ਮਾਰ ਕੇ।
ਹਾਂ, ਇਹਨਾਂ ਤੇਲ ਨਹੀਂ ਪਿਆ ਕੁੱਪੀਆਂ ਜੇ ਇੱਥੇ ਨਾ ਤੇਲ ਪਾਉਣਾ ਪੈਂਦਾ ਇਹਨਾਂ ਦੇ ਵਿੱਚ ਵੀ, ਜਿਹੜਾ ਤੇਲ ਪੈ ਜਾਵੇ ਨਾ ਫਿਰ ਜਰ ਨਹੀਂ ਪੈਂਦੀ।
ਹੂੰ
ਹੁਣ ਇਹਨੂੰ ਸਾਲ ਹੋ ਗਿਆ ਖੜੀ ਵੀ ਨੂੰ।
ਪਿਛਲੇ ਸਾਲ ਤੇ ਅਸੀਂ ਚਲਾਈ ਤੇ ਮੈਂ ਕਹਿੰਦਾ ਚਲਾਉਂਦੇ ਵੀ ਨਹੀਂ।
ਹਾਂ, ਪਿਛਲੇ ਸਾਲ ਤੁਸੀਂ ਬੀਜੀ ਸਾਰੇ ਨੇ, ਮੈਂ ਤਾਂ ਚੱਲ ਸੁਪਰ ਸੀਡਰ ਆ, ਤੁਸੀਂ ਬੀਜੀ ਦੀ ਇਹਦੇ ਨਾਲ।
ਹੂੰ ਸਾਰਾ ਸਮਾਨ ਤਾਂ ਦੇਖੋ ਕਿੰਨਾ ਲੈ, ਆਪਰੇਸ਼ਨ ਕਰਨਾ ਹੁੰਦਾ।
ਹਾਂ ਦੇਖ ਲੈ, ਹੁਣ ਇਹਦੇ ਪਰ ਥੋੜਾ ਚੱਲਦਾ ਕੱਦਾ, ਬੋਛ ਨਹੀਂ ਘੁੰਮਦਾ, ਬੋਛ ਵਿੱਚ ਜਰ ਜੰਮ ਗਈ।
ਹੂੰ ਕਣਕ ਵੀ ਔਖੀ ਲੱਗਦੀ ਫਿਰ।
ਮੈਂ ਇੱਕ ਪਹਿਲਾਂ ਚੱਲ ਪਵੇ ਫਿਰ ਤਾਂ ਬੀਜੀ ਕਣਕ ਤਾਂ ਬੀਜ ਹੋਈ ਜਾਂਦੀ ਹੈ, ਛਿੱਟਾ ਮਾਰਦੇ ਬਾਅਦ ਚ।
ਹੂੰ ਲੋਟ ਨਹੀਂ ਰਹਿੰਦਾ ਛਿੱਟੇ ਨਾਲ, ਛਿੱਟੇ ਨਾਲ।
ਹੈਂ, ਛਿੱਟੇ ਨਾਲ ਵੀ ਐਂ ਤਾਂ ਵਧੀਆ ਹੁੰਦੀ ਹੈ, ਇਹਦੇ ਨਾਲ ਥੋੜੀ ਐਂ ਆ ਵੀ ਡਾਇਆ ਨਾਲ ਲਾ ਕੇ ਕਾਲੀ ਹੋ ਜਾਂਦੀ ਆ, ਛਿੱਟੇ ਨਾਲ ਪਿਲ ਪਿਲੀ ਜਿਹੀ ਰਹਿੰਦੀ ਹੈ, ਹੋ ਜਾਂਦੀ ਹੈ ਛਿੱਟੇ ਨਾਲ ਵੀ।
ਅੱਛਾ। ਹੂੰ
ਇਹਦੇ ਨਾਲ ਆਇਆ ਵੀ ਥੋੜੀ ਜਿਹੀ ਗਰੋਥ ਛੇਤੀ ਕਰ ਜਾਂਦੀ ਆ।
ਅੱਛਾ,
ਹਾਂ, ਡਾਏ ਨਾਲ।
ਡਾਇਆ ਕੱਢਤਾ ਥੱਲੇ ਅੱਜ। ਲੋ ਬਈ ਚੱਲ ਪਈ ਮਸ਼ੀਨ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਅਗਲੇ ਵੀਡੀਓ ਦਿਖਾਵਾਂਗੇ। ਐਨ ਲੱਗਦੀ ਮਸ਼ੀਨ ਆਵਾ ਵੀ ਚੱਲ ਪਈ ਬਾਈ ਠੰਡੀ ਠੰਡੀ।